ਲਓ ਆਪਾਂ ਪਾਓ ਜੀ ਕਬੱਡੀ, ਪਾਓ ਕਬੱਡੀ। ਹਰਮਨ ਬੁਲਟ ਖੀਰਾਂ ਵਾਲੀ ਤਿਆਰ ਬਰ ਤਿਆਰ ਕਬੱਡੀ ਪਾਉਣ ਦੇ ਵਾਸਤੇ। ਪਾਈਏ ਜੀ, ਪਾਈਏ ਰੇਡ ਆਪਾਂ, ਜਿਹੜੇ ਚੰਦ ਮਿੰਟ ਬਾਕੀ ਨੇ। ਆਪਣੇ ਅੰਦਾਜ਼ ਦੇ ਨਾਲ ਆ ਪ੍ਰੀਤ, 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 ਪ੍ਰੀਤ। ਓ ਯਾਰ, ਥੋੜਾ ਪਿੱਛੇ ਆ ਜਾਓ ਭੰਗੜੇ ਵਾਲਿਓ।
ਉਹ ਭਾਜੀ, ਇਹਨਾਂ ਨੂੰ ਵੀ ਮਸਾਂ ਮੌਕਾ ਮਿਲਦਾ, ਕੀ ਕਰਨ ਇਹ? ਇਹਨਾਂ ਦਾ ਇਕੱਠ ਹੀ ਅਸੀਂ ਤੇ ਕਹਿਣਾ ਹੀ। ਰੇਡ।
ਓ ਯਾਰ, ਅੱਗੇ ਆ ਜਾਓ।
ਮੈਚ ਬੰਦ ਕਰ ਦਿਓ ਜੀ, ਮੈਚ ਬੰਦ ਕਰ ਦਿਓ, ਮੈਚ ਬੰਦ ਕਰ ਦਿਓ। ਬਿਲਕੁਲ ਮੈਚ ਬੰਦ ਆ ਜੀ। ਭਾਜੀ, ਕਰ ਦਈਏ ਬੰਦ? ਦੋਨੋਂ ਟੀਮਾਂ ਦੱਸਣ ਸਾਨੂੰ ਯਾਰ। ਓ ਯਾਰ, ਫਿਰ ਹੁਣ ਕੀ ਕਰੀਏ? ਪੰਜਾਬ ਪੁਲਿਸ ਨੂੰ ਬੇਨਤੀ ਆ ਬਾਈ ਜੀ ਆ ਕੇ, ਬੇਨਤੀ ਆ ਬਾਈ ਜੀ ਆ ਕੇ। ਪੰਜਾਬ ਪੁਲਿਸ ਆਵੇ ਜੀ, ਪੰਜਾਬ ਪੁਲਿਸ। ਆ ਪ੍ਰੀਤ ਬੋਲੂਗਾ।
ਹੈਲੋ ਮੇਰੇ ਵੀਰ, ਵੇਖੋ ਵੀ ਤੁਹਾਡੇ ਕਰਕੇ ਕਮੇਟੀ ਨੇ ਲੱਖਾਂ ਰੁਪਏ ਲਾਏ ਆ ਤੇ ਆਪਾਂ ਹੀ ਇਹ ਮੈਚ ਖਰਾਬ ਕਰਨ ਡਏ ਆ। ਆਪਣੇ ਦੋ ਕਦਮ ਗਰਾਊਂਡ 'ਚ ਅੱਗੇ ਵਧਣ ਨਾਲ ਮੇਲਾ 100 ਕਦਮ ਪਿੱਛੇ ਜਾਂਦਾ ਹੈ। ਤੇ ਅਗਲੇ ਸਾਲ ਤੋਂ ਇਦਾਂ ਦੇ ਪ੍ਰਬੰਧ ਇਹ ਕਰਨਗੇ ਜਿੱਦਾਂ ਦੇ ਨਾਲ ਜ਼ੋਰ ਲਾਇਆ। ਆਪਣੇ ਦੋ ਕਦਮ ਆਪਾਂ ਗਰਾਊਂਡ 'ਚ ਅੰਦਰ ਕਿਉਂ ਹੋਣੇ ਆ? ਮੇਰੇ ਭਰਾ ਸਮਝੋ, ਮਾਂ ਖੇਡ ਕਬੱਡੀ ਦੀ ਕਦਰ ਕਰੀਏ ਆਪਾਂ।
ਆ ਗਏ, ਆ ਗਏ ਪਿੱਛੇ ਜੀ, ਹੋ ਗਈ ਗਰਾਊਂਡ ਕਲੀਅਰ ਜੀ, ਆ ਜਾਓ।
ਗਰਾਊਂਡ ਕਲੀਅਰ। ਮਾਰਦੀ ਸੀ ਤੇ ਸਾਨੂੰ ਦੁੱਖ ਲੱਗਦਾ ਸੀ ਵੀ ਸਾਡੇ ਭਰਾਵਾਂ ਦੇ ਡੰਡੇ ਨਾ ਮਾਰੋ ਯਾਰ। ਅਸੀਂ ਰੋਕਿਆ ਕਿ ਨਹੀਂ ਯਾਰ? ਹੁਣ ਤੁਸੀਂ ਕਿਉਂ ਨਹੀਂ ਰੁਕਦੇ ਯਾਰ? ਕੀ ਗੱਲ ਹੈ ਯਾਰ, ਇਹ ਦੱਸੋ ਯਾਰ, ਦੱਸੋ ਯਾਰ ਮੈਨੂੰ। ਹੁਣ ਆ ਤਾਂ ਤੁਸੀਂ ਰਹੇ, ਹੋਰ ਤਾਂ ਕੋਈ ਆ ਨਹੀਂ ਰਿਹਾ। ਕੋਈ ਤਾਂਹ ਤੋਂ ਅੰਤਰਿਕਸ਼ ਚੋਂ ਤਾਂ ਕੋਈ ਆਇਆ ਨਹੀਂ ਯਾਰ, ਤਾਂਹ ਤੋਂ ਆ ਗਿਆ ਕੋਈ। ਪਲੀਜ਼ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ ਯਾਰ, ਸਾਰੇ ਸਾਡੇ ਬੰਦੇ ਵੀ ਪਿੱਛੇ ਨੂੰ ਹਟ ਜਾਓ ਯਾਰ। ਅਸੀਂ ਮਾਫੀਆਂ ਮੰਗ ਰਹੇ ਹਾਂ ਬਾਈ, ਸਾਡੇ ਪ੍ਰਬੰਧ ਛੋਟੇ ਪੈ ਗਏ। ਅਸੀਂ ਵੱਡਾ ਸਟੇਡੀਅਮ ਕੀਤਾ ਸੀ, ਪਰ ਸੰਗਤ ਵੱਡੀ ਹੈ। ਸੋ ਹੁਣ ਕਰੀਏ ਕੀ ਬਾਈ? ਪਰ ਤੁਹਾਡੇ ਯਾਰ, ਤੁਹਾਡਾ ਸਹਿਯੋਗ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਨਾ। ਕੋਈ ਵੀ ਮੇਰਾ ਵੀਰ ਯਾਰ ਦੇਖੋ, ਜੇ ਕਬੱਡੀ ਨੂੰ ਪਿਆਰ ਕਰਦੇ ਆ, ਰਿਸਪੈਕਟ ਕਰਦੇ ਆ, ਕੋਲੇ ਇੱਥੇ ਖੜੇ ਜਿੰਨਾ ਮਰਜ਼ੀ ਨੱਚੀ ਜਾਓ, ਅਸੀਂ ਕੋਈ ਕਹਿੰਦੇ ਨਹੀਂ। ਪਰ ਜਦੋਂ ਯਾਰ ਤੁਸੀਂ ਏਦਾਂ ਗਰਾਊਂਡ 'ਚ ਆਉਂਦੇ ਆ, ਚੰਗਾ ਥੋੜਾ ਲੱਗਦਾ ਯਾਰ। ਪਲੀਜ਼।
ਚਲੋ ਜੀ, ਪਾਈਏ ਜਿਹੜੀਆਂ ਕਬੱਡੀਆਂ ਨੇ, ਤਿੰਨ ਦਿਨ ਆਪਾਂ ਕਬੱਡੀਆਂ ਪਾਈਏ।
ਓ ਪਲੀਜ਼ ਯਾਰ, ਮੈਚ ਸ਼ੁਰੂ ਕਰਾਓ। ਮੇਰਾ ਭਰਾ ਪਿੱਛੇ।